ਹੂੰ।
ਚਾਚਾ ਤਾਂ ਇੱਥੇ ਨਹੀਂ ਹੋਇਆ।
ਹੋਰ
ਠੀਕ।
ਸਾੜੀ।
ਹੈਂ ਸਿੱਧੇ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਅੱਜ ਦੇ ਨਵੇਂ ਵਲੌਗ 'ਚ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਅਸੀਂ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਆਪਾਂ ਆਪਣੀ ਹੈਗੀ ਕੱਲ Anniversary, ਕੱਲ ਹੈਗੀ 27 ਨਵੰਬਰ, ਜਿੱਦਣ ਮੇਰਾ ਬੇੜਾ ਗਰਕ ਹੋਇਆ ਸੀ। ਤੇ ਕੱਲ Anniversary ਆ। ਸੋ ਆਪਾਂ ਕਰਾਉਣਾ ਵਾ Gift ਤਿਆਰ, ਜਿਹੜਾ ਕਿ Anniversary ਤੇ ਦਿਖਾਵਾਂਗੇ ਤੁਹਾਨੂੰ ਵੀ ਅਸੀਂ ਕੀ Gift ਤਿਆਰ ਕਰਾਉਣ ਲੱਗੇ ਹਾਂ। ਸੋ ਸਾਰਿਆਂ ਨੇ ਵਲੌਗ ਨੂੰ ਦੇਖਣਾ ਤੇ ਅੱਜ ਸਿਰਫ Gift ਤਿਆਰ ਕਰਾਂਗੇ। ਕੱਲ੍ਹ ਨੂੰ 27 ਨਵੰਬਰ ਆ ਤੇ ਕੱਲ੍ਹ ਨੂੰ ਆਪਾਂ ਓਪਨ ਕਰਾਂਗੇ ਉਹਨੂੰ, ਨਾਲ ਕੇਕ ਕੱਟ ਕਰਾਂਗੇ, ਨਾਲੇ ਓਪਨ ਕਰਾਂਗੇ। ਸੋ ਕੱਲ੍ਹ ਨੂੰ ਦਿਖਾਵਾਂਗੇ ਕੀ ਹੈ ਵਿੱਚ ਤੇ ਅੱਜ ਸਿਰਫ Gift ਤਿਆਰ ਕਰਾਉਣਾ। ਤੁਸੀਂ ਜੱਜਮੈਂਟ ਲਾਇਓ, ਕਮੈਂਟਾਂ ਦੇ ਵਿੱਚ ਵੀ ਦੱਸਿਓ ਵੀ ਅਸੀਂ ਕੀ ਕਰਨ ਲੱਗੇ ਹਾਂ। ਸੋ ਹੁਣ ਆਪਾਂ ਸਮਾਨ ਕੱਢ ਲਈਏ ਜਿਹੜਾ ਜਿਹੜਾ ਆਪਾਂ ਨੂੰ ਚਾਹੀਦਾ ਤੇ ਫਿਰ ਮਿਲਦੇ ਹਾਂ ਅੱਗੇ ਚੱਲ ਕੇ।
ਆਪਾਂ ਦੂਜਾ ਬੈੱਡ ਬਣਾਵਾਂਗੇ ਨਾ, ਉਹ 'ਚ ਉੱਦਾਂ ਬਣਾਵਾਂਗੇ। ਅੱਗਿਓਂ ਚੱਕਿਆ ਜਾਂਦਾ ਨਾ ਪੂਰਾ। ਲੈ ਮੈਂ ਫੜਿਆ ਹੋਇਆ ਆਹ ਬੈੱਡ, ਤੁਸੀਂ ਕੱਢ ਲਓ। ਸੇਰਾ।
ਕਲਗੀ ਵੀ ਆ।
ਹਾਂ।
ਹੈਂ?
ਕਲਗੀ ਹੋਣੀ। ਉਹ ਗ੍ਰੀਨ ਜਿਹਾ ਡੱਬਾ ਵੇਖਦਾ ਨਾ?
ਕਿਹੜਾ ਆ?
ਉਹ ਹਾਂ।
ਇਹ 'ਚ ਕੀ ਆ?
ਇਹ ਚ ਕਲੀਰੇ।
ਵੈਸੇ ਤੁਹਾਨੂੰ
ਸਾਈ ਚਿੱਠੀ ਵੀ ਵਿੱਚ ਲਾ ਸਕਦੇ ਆਪਾਂ? ਹੈਂ?
ਨਹੀਂ।
ਕੱਲਾ ਉਹਦਾ ਉਹ ਵਿੱਚ ਵਾਲਾ।
ਸੋ ਆਹ ਸਾਡਾ ਸਮਾਨ ਦੇਖੋ, ਆ ਮੇਰੀ ਕਲਗੀ, ਆ ਮੇਰਾ ਸਿਹਰਾ, ਆ
ਮੇਰੀ ਕਲੀਰੀ।
ਕਲੀਰੇ।
ਮੈਂ ਲਾਉਣ ਨੂੰ ਜੀ ਕਰਦਾ ਦੁਬਾਰਾ। ਕੱਲ ਨੂੰ ਆਪਾਂ ਦੁਬਾਰੇ ਤਿਆਰ ਨਾ ਹੋ ਜਾਈਏ।
ਹੋਰ ਨਹੀਂ ਕੁਛ?
ਉਹ ਚ ਤੜਫਦੇ ਹੀ ਰਹੇ ਸੀਗੇ ਸੂਟ ਚ, ਵਿਆਹ ਵਾਲੇ ਚ।
ਉਹ ਤਾਂ ਨੂੰ ਦੇ ਦੇ। ਥੋੜਾ ਉਧਰ ਪਿਆ ਵਾ ਤੇ ਆਹ ਸ਼ਈਆਂ ਬਸ। ਵੇਖ ਕਿਵੇਂ ਲੱਗੀ ਹੋਈ ਹੈ।
ਐਡਾ ਵੱਡਾ ਚੂੜਾ ਪਾ ਲਾਂ ਆਪਾਂ?
ਪਾਲਾ, ਕੰਮ ਨਹੀਂ ਕਰਨਾ ਤਾਂ ਕੰਮ ਕਰਨਾ।
ਕੰਮ ਤਾਂ ਕਰਨਾ ਹੀ ਹੈ। ਕਿਉਂ ਤਾਂ ਅੱਗੇ ਚੂੜਾ ਪਾਇਆ ਸੀ, ਉਦੋਂ ਨਹੀਂ ਕੰਮ ਕਰਦੀ?
ਹੂੰ।
ਅੱਗੇ ਵੀ ਤਾਂ ਚੂੜਾ ਪਾ ਕੇ ਕੰਮ ਕਰਦੀ ਸੀ।
ਹਾਂਜੀ, ਤੇ ਮੈਂ ਬਣਨਾ ਦੇ ਆਇਆ ਵਾਂ ਜੋ ਸੀ ਸਰਪ੍ਰਾਈਜ਼ Gift ਤੁਹਾਡੇ ਵਾਸਤੇ। ਸਰ ਉਹਨਾਂ ਦਾ ਪਤਾ ਹੀ ਆ ਤੇ ਸ਼ਾਮ ਤਾਈਂ ਹੋ ਜਾਊਗਾ ਰੈਡੀ। ਸੋ ਤੁਹਾਨੂੰ ਕੱਲ ਵਾਲੇ ਵਲੌਗ 'ਚ ਦਿਖਾਵਾਂਗੇ ਉਹ ਫਿਰ, ਕਿਉਂਕਿ ਕੱਲ ਨੂੰ Anniversary ਆ। ਕੱਲ ਨੂੰ ਹੈਗਾ 27 ਨਵੰਬਰ ਤਾਂ ਕਿਉਂਕਿ Gift ਕਰਕੇ ਫਿਰ ਤੁਹਾਨੂੰ ਪੁੱਛਾਂਗੇ ਵੀ ਤੁਹਾਨੂੰ Gift ਕਿੱਦਾਂ ਲੱਗਿਆ ਹਨਾ, ਦਿਖਾਵਾਂਗੇ ਵੀ। ਤੇ ਹੁਣ ਮੈਂ ਜਾਈਏ ਨਾ ਘਰੇ ਤੇ ਫਿਰ ਅੱਗੇ ਚੱਲ ਕੇ ਦਿਖਾਉਣਾ। ਇੱਧਰ ਮੰਮੀ ਹੁਣ ਚੀਰੀ ਜਾਂਦੀ ਸਾਗ।
ਵਿਆਹ ਤੋਂ ਮਗਰੋਂ ਸਾਗ ਹੀ ਸਵਾਦ ਲੱਗਦਾ ਹੁੰਦਾ।
ਪਾਲਕ ਲਿਆਉਣ ਕਿਹਾ ਸੀ, ਉਹ ਮੈਂ ਲਿਆ ਨਹੀਂ। ਮੁਝੇ ਚੇਤਾ ਭੂਲ ਗਿਆ।
ਹਾਂ, ਚੇਤਾ ਤੈਨੂੰ ਭੁੱਲੇ ਹੀ ਰਹਿਣਾ ਵਾ। ਹਾਂ, ਤੈਨੂੰ ਆਪਦਾ ਪਤਾ ਨਹੀਂ ਘਰੇ ਆਉਂਦਾ
ਸਾਰੇ ਜਣੇ ਦੱਸਿਆ ਮੇਰੇ ਵਾਲ ਕਿੱਦਾਂ ਲੱਗਦੇ ਆ। ਵੈਸੇ ਤਾਂ ਕਮੈਂਟਾਂ ਸਾਰਿਆਂ ਨੇ ਕਿਹਾ ਬਹੁਤ ਵਧੀਆ ਲੱਗਦੇ। ਸਾਡਾ ਨਾਬੂ ਵੀ ਆ ਗਿਆ। ਨਾਬੂ ਕਿਸੇ ਨੇ ਦੇਖਿਆ? ਨਾਬੂ ਕਿਸੇ ਨੇ ਦੇਖਿਆ ਹੀ ਨਹੀਂ। ਸਾਰੇ ਕਹਿੰਦੇ ਸਰਵ ਤਾਂ ਨਾਬੂ ਬਿਨਾਂ ਜੀ ਨਹੀਂ ਲੱਗਦਾ। ਨਾਬੂ ਦੇਖਿਆ ਨਹੀਂ? ਨਾਬੂ ਆ ਰਿਹਾ ਸਾਡਾ। ਉਹ ਦੇਖ। ਓਏ ਗੰਜੂ, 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 ਓਏ ਗੰਜੂ, ਗੰਜੂ, ਗੰਜੂ।
ਅੱਛਾ, ਤਾਂ ਏਡੇ ਏਡੇ ਹੋ ਗਏ ਵਾਲ, ਤਾਂ ਅੱਗੇ ਗੰਜੇ ਹੀ ਆ।
ਸਾਡਾ ਨਾਬੂ ਸੁੱਤਾ ਪਿਆ, ਨਵਾਬ ਸਿੰਘ। ਸੁੱਤਾ ਕੀ, ਉੱਠਿਆ ਪਿਆ। ਸੁੱਤਾ ਕਦੋਂ ਦਾ ਸੀ। ਅਸੀਂ ਕੱਲ੍ਹ ਮਾਮਿਆਂ ਤੋਂ ਸਾਗ ਲੈ ਕੇ ਆਏ, ਮਾਮਿਆਂ ਦੇ ਗਏ ਸੀ ਅਸੀਂ ਕੱਲ੍ਹ, ਕਿਉਂਕਿ ਸਾਡੇ ਮਾਮੇ ਦੇ ਐਕਸੀਡੈਂਟ ਹੋ ਗਿਆ ਸੀ ਤੇ ਉਹ ਲੱਤ ਤੇ ਸੱਟ ਵੱਜੀ। ਮਾਮੇ ਦਾ ਪਤਾ ਲੈਣ ਗਏ ਸੀ, ਵਲੋਗ ਤਾਂ ਨਹੀਂ ਬਣਾਇਆ ਸੀ। ਤੇ ਉੱਥੋਂ ਮੰਮੀ ਖੇਤੋਂ ਸਾਗ ਲੈ ਕੇ ਆਈ। ਮਾਮੀਆਂ ਗਈਆਂ ਨਾਲ ਸਾਗ ਤੜਾਉਣ।
ਮੰਮੀ ਕਹਿੰਦੇ ਸਾਗ ਲੈ ਜਾਣਾ, ਅਸੀਂ ਕਿਹਾ ਲੈ ਜਾਂਗੇ ਚੱਲ।
ਤੇ ਬਾਜਰੇ ਦੀ ਰੋਟੀਆਂ ਪਕਾਵਾਂਗੇ।
ਬਾਜਰੇ, ਹਾਂ, ਬਾਜਰੇ ਦਾ ਆਟਾ ਵੀ ਦਿੱਤਾ।
ਆਟਾ ਵੀ ਦਿੱਤਾ ਮਾਮੇ ਹੁਣਾਂ ਨੇ ਸਾਨੂੰ।
ਕਹਿੰਦੇ ਰੋਟੀਆਂ ਪਕਾ ਲਿਓ।
ਅਸੀਂ ਰੋਟੀਆਂ ਪਕਾਵਾਂਗੇ ਬਾਜਰੇ ਦੀਆਂ ਤੇ ਫਿਰ ਸਾਗ ਨਾਲ ਖਾਵਾਂਗੇ। ਜਿਹਨੇ ਜਿਹਨੇ ਖਾਣੀ ਆ, ਜਿਹਨੇ ਜਿਹਨੇ ਖਾਣੀ ਆ, ਬਣਾ ਕੇ ਖਾ ਕੇ ਦੇਖੋ, ਬਹੁਤ ਸਵਾਦ ਲੱਗਦੀ।
ਜਿਹਨੇ ਜਿਹਨੇ ਖਾਣੀਆਂ ਕਹਿੰਦੇ ਬਣਾ ਕੇ ਖਾ ਕੇ ਦੇਖੋ।
ਬਹੁਤ ਸਵਾਦ
ਖਾ ਕੇ ਤਾਂ ਫਿਰ ਵੇਖਦੇ ਹੀ ਹੋਣਗੇ ਆਪਦੇ ਘਰੇ, ਹੋਰ ਕਿਹੜਾ ਆਪਣੇ ਉਹ ਖਾਂਦੇ ਉਹ ਸਗੋਂ, ਹਨਾ।
ਤੇ ਕੱਲ੍ਹ ਆਪਣਾ ਵਲੋਗ ਤਾਂ ਨਹੀਂ ਆਇਆ ਕਿਉਂਕਿ ਬਣਿਆ ਨਹੀਂ ਸੀਗਾ। ਜਦੋਂ ਤਾਈਂ ਨਵਾਬ ਨੂੰ ਲੈਣ ਗਏ, ਪਹਿਲਾਂ ਮਾਮੇ ਉਦੋਂ ਤਾਈਂ ਹੋ ਗਿਆ ਸੀ ਹਨੇਰਾ।
ਹਨੇਰਾ ਹੋ ਗਿਆ।
ਫਿਰ ਓਨੇ ਚਿਰ 'ਚ ਕੁਛ ਬਣਨਾ ਵੀ ਨਹੀਂ ਸੀਗਾ ਤੇ ਤਾਂ ਕਰਕੇ ਅਸੀਂ ਫਿਰ ਬਣਾਇਆ ਨਹੀਂ ਕੱਲ੍ਹ। ਸੋ ਉਹਦੇ ਲਈ ਮਾਫੀ ਚਾਹੁੰਦੇ ਹਾਂ, ਤੁਸੀਂ ਵੇਟ ਕਰਦੇ ਹੋਣੇ ਆ ਵਲੋਗ ਦਾ ਤੇ ਅਸੀਂ ਪਾ ਨਹੀਂ ਸਕੇ, ਹਨਾ। ਪੂਰੇ ਮੰਥ ਦੇ ਵਿੱਚ ਆ ਇੱਕ ਦਿਨ ਗੈਪ ਹੋਇਆ ਵਾ। ਆ ਇਦਾਂ ਕਿਵੇਂ ਹੋ ਗਿਆ ਮੀ? ਆ ਦੇਖੀ।
ਦਿਖਾਈ। ਉਹ ਲੈ, ਮਾਸ ਉਧੜਿਆ ਨਾ।
ਕਾਹਦੇ ਲਈ?
ਬੂਟ ਬਾਟ ਪਾਈ ਰੱਖੇ ਤਾਂ ਹੋ ਗਿਆ ਹੁਣ।
ਇੱਧਰਲੀ ਸਾਈਡ ਵੀ ਪੈਰਾਂ ਦੋਵਾਂ ਦੇ ਹੀ ਆ।
ਆਹ ਤੇ ਬੂਟ ਪਾਈ ਰੱਖੇ ਨਾ।
ਹੂੰ।
ਸਾਰੀ ਦਿਹਾੜੀ ਤੇ ਬੂਟ ਪਾਈ ਰੱਖੇ ਹੁਣ।
ਦੇਖ, ਆਪਦੇ ਬੂਟਿਆਂ ਦੀ ਦੇਖਭਾਲ ਹੋ ਰਹੀ ਹੈ। ਮੂੰਹ ਤੇ ਕੀ ਲਾਇਆ?
ਬੇਸਨ। ਕੀ ਯਾਰ?
ਸੌਣ ਲੱਗ ਗਈ। ਕੀ ਲਾਇਆ? ਦਿਖਾਈ ਇੱਧਰ ਕਰੀਂ ਮੂੰਹ, ਦੇਖ ਕੇ ਜੱਜਮੈਂਟ ਲਾਓ ਕੀ ਲਾਇਆ ਇਹਨੇ। ਕਿਸੇ ਨੇ ਦੱਸਿਆ।
ਉਹ ਪੱਟ ਦੋ।
ਕੀ?
ਉਹ ਜਿਹੜੇ ਤੋੜ ਤੇ ਕੁੱਤੇ ਨੇ।
ਪੱਟ ਦੇ ਖਿੱਚ ਕੇ, ਮੰਮੀ ਪੱਟ ਦੂਗੀ।
ਮੈਂ ਖਿੱਚਣਾ ਹੁੰਦਾ, ਮੈਂ ਖਿੱਚ ਵੀ ਦੇਣਾ ਸੀ ਉਹਨੂੰ।
ਮੰਮੀ।
ਤੁਹਾਨੂੰ ਕੀ ਹੋਇਆ? ਲੈ, ਮੰਮੀ ਚ ਬੜਾ ਜ਼ੋਰ ਹੈ।
ਮੰਮੀ ਇਹ ਤਕੜੀ ਆ।
ਆਲੂ ਤੇ ਬਣ ਗਏ।
ਉਹ ਵੇਖ ਸਾਡਾ, ਹੈਂ, ਆਲੂ ਨਾ ਬਣ ਗਏ ਹਜ਼ਾਰੇ ਆ ਜੇ। ਨਿੱਕੇ ਨਿੱਕੇ ਬਣੇ ਹੋਣਗੇ ਹਜੇ ਤਾਂ।
ਕੱਟ ਕੇ ਦੇਖੀ, ਵਾਪਸ ਲਾ ਦਾਂਗੇ।
ਵਾਪਸ ਨਹੀਂ ਲੱਗਣੇ ਫਿਰ, ਜੜ੍ਹ ਪੱਟੀ ਜਾਊਗੀ ਉਹਦੀ, ਫੇਰ ਨਹੀਂ ਦਿਖਣੇ ਉਹ।
ਧੁੱਪ ਕੜਾਕੇਦਾਰ ਆ। ਰਾਤ ਸਾਡਾ ਕੀ ਹੋਇਆ ਸੀ, ਗੈਸ ਮੁੱਕ ਗਿਆ। ਫਿਰ ਅਸੀਂ ਇੱਕ ਪਹਿਲਾਂ ਮੁੱਕਿਆ ਹੋਇਆ ਸੀ, ਫਿਰ ਸਾਡਾ ਗੈਸ ਮੁੱਕ ਗਿਆ।
ਤਾਂ ਪਹਿਲਾਂ ਹੀ ਮੁੱਕਿਆ ਹੋਇਆ, ਉਹ ਵੀ ਨਹੀਂ ਭਰਾਇਆ।
ਫਿਰ ਰਾਤ ਅਸੀਂ ਤਾਏ ਘਰੋਂ ਲਿਆਣ ਕੇ ਲਾਇਆ ਗੈਸ। ਦੋਵੇਂ ਖਾਲੀ ਹੋਏ ਪਏ ਆ। ਮੰਡੀ ਗਿਆ ਸੀ, ਇੱਕ ਭਰਾ ਲੈਂਦਾ ਹਨਾ ਕਿ ਨਹੀਂ?
ਹਾਂ, ਬਸ ਚੱਲ ਗਈ। ਮੈਨੂੰ ਵੀ ਬਾਅਦ ਚੇਤਾ ਆਇਆ, ਮੈਂ ਕਿ ਲੈ ਸਿਲੰਡਰ ਹੀ ਲਈ ਜਾਂਦੇ।
ਦੋਵੇਂ ਲੈ ਆਂਦਾ, ਦੋਵੇਂ ਭਰਾ ਲੈਂਦਾ।
ਹਾਂ, ਆਉਣਗੇ ਕਿੱਦਣ ਇੱਥੇ?
ਹੁਣ ਤਾਂ ਸ਼ੁੱਕਰਵਾਰ ਆਉਣਗੇ।
ਕੱਲ ਨੂੰ ਲਈ ਜਾਇਓ, ਜਾਣਾ ਹੀ ਕੱਲ ਨੂੰ।
ਵੀਰੇ ਹੁਣਾਂ ਨੇ ਸ਼ਾਮ ਨੂੰ ਹੀ ਆਉਣਾ।
ਫਿਰ ਲਿਆਇਓ।
ਸ਼ਾਮ ਨੂੰ ਕਿਤੇ ਟੱਪ ਨਾ ਜਾਣਾ ਉਦੋਂ ਤਾਈਂ।
ਕੱਲ ਨੂੰ ਟਾਈਮ ਨਾਲ ਲਿਆਇਓ ਨਾ।
ਚਲੋ ਦੇਖ ਲਾਂਗੇ। ਨਵਾਬੂ ਸਾਡਾ ਖੇਡੀ ਜਾਂਦਾ। ਓਏ ਨਵਾਬੂ, ਇੱਧਰ ਦੇਖ, ਇੱਧਰ, ਓਏ ਇੱਧਰ ਦੇਖ, ਦੇਖ ਇੱਧਰ। ਓ ਕਿਹਦੇ ਵਰਗਾ ਲੱਗਦਾ ਹਾਂ ਵੀ?
ਮੇਰੇ ਵਰਗਾ।
ਤੇਰੇ ਵਰਗਾ ਲੱਗਦਾ, ਤੇਰਾ ਮੂੰਹ ਵੱਡਾ।
ਮੂੰਹ ਉਹਦਾ ਉਹ ਏਡਾ ਹੀ ਥੋੜੀ ਹੋਊਗਾ ਜੰਮਦੇ ਦਾ।
ਮੈਂ ਉਹਨੂੰ ਪੁੱਛਿਆ ਮੈਂ ਕਿਹਦੇ ਵਰਗਾ ਲੱਗਦਾ, ਕਹਿੰਦੀ ਮੇਰੇ ਵਰਗਾ।
ਹੈਂ? ਕਿਹਨੂੰ ਪੁੱਛਿਆ?
ਅਦਰਕ ਪਾਇਆ? ਅਦਰਕ?
ਅਦਰਕ ਹੈਗਾ ਹੈ ਹੀ ਨਹੀਂ।
ਹਾਂ, ਹੈ ਨਹੀਂ ਕਿ ਅਦਰਕ?
ਲੈਚੀ ਭਾਈ ਸਾਰੇ ਯਾਰ, ਕਦੋਂ ਦੀ ਬੀਜੀ ਜਾਂਦੀ ਹੋਣੀ ਯਾਰ।
ਸਾਡੇ ਬਣ ਗਈ ਚਾਹ।
ਮੈਂ ਕੀ ਆਖਿਆ?
ਟਾਈਮ ਹੋ ਗਿਆ 3 ਵੱਜ ਗਏ, ਰਾਈਟ।
ਕਦੋਂ ਦੀ ਬੀਜੀ ਜਾਂਦੀ ਆ।
ਮੈਂ ਜਾ ਨਹੀਂ, ਉਹ ਕੱਚੀ ਕਰ ਲਾ ਜਮਾ, ਪੱਕੀ ਕਰ ਲਾ, ਫਿਰ ਕੱਚੀ
ਪੱਕੀ ਕਿੱਦਾਂ ਦੀ ਕਰਦਾ?
ਇਹ ਟਰ ਗਈ।
ਏਦਾਂ ਦੀ ਨਹੀਂ ਹੋਣੀ, ਟੋਕੇ ਤੇ ਜਾਊਗੀ।
ਅਸੀਂ ਡਿਸਾਈਡ ਕੀਤਾ ਵੀ ਅਸੀਂ ਸ਼ਨੀ ਐਤਵਾਰ ਤਾਈਂ ਵਧਾਈ ਵੰਡਣ ਜਾਵਾਂਗੇ ਸਾਰੇ। ਵਿਜੈ ਨਗਰ, ਗੰਗਾ ਨਗਰ, ਸਰ ਰਾਣੀਆਂ, ਟਿੱਬੀ, ਹਨੂਮਾਨਗੜ੍ਹ, ਪੀਲੀ ਬੰਗਾ, ਅਨੂਪਗੜ੍ਹ,
ਕੇਸਰੀ ਸਿੰਘਪੁਰ।
ਵਿਜੈ ਨਗਰ, ਕੇਸਰ ਸਿੰਘਪੁਰ, ਸਾਰੇ ਸ਼ਹਿਰਾਂ 'ਚ ਜਾਣਾ ਅਸੀਂ। ਸਾਨੂੰ ਕਿੰਨੇ ਦਿਨ ਲੱਗਣਗੇ, 2 ਜਾਂ 3?
ਜ਼ਿਆਦਾ ਹੀ ਲੱਗਣਗੇ।
ਲੱਗ ਹੀ ਜਾਣੇ ਦੋ ਤਿੰਨ।
ਹੈਂ?
ਦੋ ਤਿੰਨ ਲੱਗ ਹੀ ਜਾਣੇ, ਦੋ ਤਿੰਨ।
ਤਾਂ ਨਹੀਂ ਤੇ ਇੰਨੇ ਦਿਨ 'ਚ ਜੇ ਛੁੱਟੀ ਕਰ ਲਓ।
ਕਰਨੀ ਪਊ।
ਵਲੋਗ ਬਣ ਜਾਣਗੇ ਆਪਣੇ।
ਕੋਈ ਛੋਟ ਦੂਜੇ ਦੇ ਦੇ ਘਰੇ, ਕੋਈ ਛੋਟ ਤੇਰੇ ਘਰੇ।
ਐਂ ਕਰ ਲਾਂਗੇ ਨਾ, ਐਂ ਕਰਾਂਗੇ ਜਿਵੇਂ ਇੱਕ ਦਿਨ 'ਚ 4 ਕੱਢੇ ਆ ਉਹ ਘਰ, ਤੇ 2 ਘਰਾਂ ਦਾ ਛੋਟ ਮੈਂ ਰੱਖ ਲਿਆ ਕਰੂੰ, 2 ਘਰਾਂ ਦਾ ਛੋਟ ਦੂਜੇ ਦਿਨ ਦੇ ਕਰੂੰ।
ਹਾਂ।
ਹੈਂ, ਓਕੇ ਡਨ। ਅੱਡ ਅੱਡ ਵਲੋਗ ਹੋਊਗਾ ਸਾਡਾ ਸਾਰਿਆਂ ਦਾ, ਮੇਰਾ ਅੱਡ, ਦੀਦੀ ਦਾ ਅੱਡ।
ਸਾਡਾ ਆਡਾ ਹੋਊਗਾ ਦੋਨਾਂ ਦਾ।
ਓਏ ਓਏ,
ਹੈ ਓਏ, ਸਾਡਾ ਦੋਨਾਂ ਦਾ ਆਡਾ ਹੋਊਗਾ।
ਹੂੰ ਹਾਂ,
ਇਹ ਡਿੰਪਲ ਵੀ ਪੈਂਦਾ ਮੇਰੇ ਨੂੰ।
ਤੇਰੇ ਕਿੱਥੇ ਪੈਂਦਾ?
ਅਸੀਂ ਆਪਦਾ ਚੈਨਲ ਬਣਾਵਾਂਗੇ ਦੋਵੇਂ ਜਣੀਆਂ।
ਇੱਧਰ ਥੋੜੀ ਪਰਲੇ ਬੰਨੇ ਆ।
ਦੋਨੋਂ ਪਾਸੇ, ਇੱਕ ਪਾਸੇ ਥੋੜਾ ਹੈ, ਇੱਕ ਪਾਸੇ ਥੋੜਾ ਜ਼ਿਆਦਾ ਹੈ।
ਅਸੀਂ ਤਿੰਨੇ ਜਣੇ ਆਪਦਾ ਚੈਨਲ ਬਣਾਵਾਂਗੇ।
ਮੇਰੇ ਵਰਗਾ ਪੀੜੀ ਮੇਰੇ ਵਾਲੀ।
ਆ ਜਾਓ ਹੁਣ।
ਓ ਓ ਓ ਓਏ,
ਡੰਡਰਫ ਵੇਖ।
ਅੱਜ ਉੱਥੇ ਕੰਮ ਨਿਕਲਿਆ।
ਅੱਜ ਆ ਗਈ ਸਾਗ ਦੀ ਵਾਰੀ, ਸਾਗ ਬਣਾਵਾਂਗੇ ਅਸੀਂ ਅੱਜ।
ਸਾਗ ਦੀ ਵਾਰੀ ਹੋ ਗਈ, ਮੈਂ ਖੁਨੂ ਖੁਨੂ ਹੋ ਗਈ।
ਕਿੱਥੇ ਪੈਰ ਤੇ ਵਿੱਚ?
ਪੈਰ ਤੇ ਕੰਡਾ ਵੱਜ ਗਿਆ ਉੱਤੇ, ਉੱਥੇ ਲਹੂ ਨਿਕਲਿਆ ਮੈਨੂੰ ਤਾਂ। ਪਰ ਠੀਕ ਆ, ਬਲ ਜੂਗੀ?
ਆਹ ਤਾਂ ਸਿੱਧੀ ਲੱਗ ਜੂਗੀ।
ਨਹੀਂ ਬਲ ਜੂਗੀ ਕਿ ਨਹੀਂ? ਟੁੱਟੀ ਜਾਂਦੀ ਐ ਨਹੀਂ, ਤੋੜ ਕੇ ਥੋੜੀ
ਬਸ ਆਹ ਤਾਂ ਹੈਗੀ ਆ ਨਾ ਦੂਸਰੀ ਸੁੱਕੀ ਹੋਈ ਆ।
ਸੁੱਕੀ ਦਵਾ। ਗਲੀ ਪਈ ਹੁਣ ਤਾਂ ਤੋੜ ਦੇ ਇਹਨੂੰ।
ਤੂੜੀ ਚਕਾ ਦਈਏ ਫਿਰ, ਕੋਠਾ ਢਾ ਦਈਏ।
ਧੋਣਾ।
ਤੇ ਢਵਾ ਦਈਏ, ਥਾਂ ਨਹੀਂ ਵੇਲਾ ਚਾਹੀਦਾ ਗਾ।
ਚਾਹੀਦਾ।
ਤੇ ਫਿਰ
ਤੂੜੀ ਕਿਹਨੂੰ ਚੁਕਾਉਣੀ?
ਕਿਸੇ ਨੂੰ ਚੁਕਾਵਾਂਗੇ ਪੈਸੇ ਦੇ ਕੇ।
ਪੈਸੇ ਦੇ ਕੇ ਚੁਕਾਏਗਾ?
ਆ ਸਾਡਾ ਸਾਰਾ ਏਰੀਆ ਖਾਲੀ ਹੋ ਜਾਊਗਾ।
ਪੈਸੇ ਅਗਲਾ ਦਊਗਾ ਜਿਹਨੂੰ ਦੇਂਗਾ ਕਿ ਸਿਰਫ ਪੈਸੇ ਦੇ ਕੇ ਚੁਕਾਵਾਂਗੇ ਕਹਿੰਦਾ ਹੈ।
ਹਾਂ, ਇੱਥੇ ਅਸੀਂ ਲਾਵਾਂਗੇ ਲੋਹੜੀ ਵਾਲਾ ਸਾਰਾ ਪ੍ਰੋਗਰਾਮ ਇੱਥੇ। ਇੰਨਾ ਯਾਰ ਆਹ ਛੀਟੀਆਂ ਪਿੱਛੇ ਕਰਕੇ ਵੀ ਸਿੱਟ ਸਕਦੇ ਸੀ ਇੱਥੇ ਜੇ। ਆਹ ਛੀਟੀਆਂ ਇੱਥੇ ਵੀ ਸਿੱਟ ਸਕਦੇ ਸੀ ਪਿੱਛੇ ਕਰਕੇ।
ਹਾਂ, ਉਹ ਆ ਚੱਕੀਆਂ ਉਹਨਾਂ ਨੂੰ ਹੁਣੇ ਸੀ, ਸੁੱਕੀਆਂ ਪਈਆਂ ਸੀ ਉਹਨਾਂ ਦੀਆਂ, ਸੁੱਕੀਆਂ ਪਈਆਂ ਸੀ।
ਹੈਂ? ਕਿਹੜੀਆਂ ਭਲਾ?
ਹਾਂ, ਚੱਕੀਆਂ ਹੋਈਆਂ ਨੇ।
ਅੱਛਾ, ਹੁਣ ਚੱਕੀਆਂ ਆਏ।
ਅੱਜ ਚੱਕੀਆਂ ਪ੍ਰਿਯੰਕਾ ਨੇ।
ਉਹ ਪਰੇ ਰੱਖ ਸਿੱਟ ਦਿੰਦੇ ਉਹ ਉੱਥੇ।
ਇਹ ਸੱਚ ਉਹਦੀਆਂ ਥੋੜਾ
ਪਤਾ ਮੈਨੂੰ ਸ਼ਿੰਦਰ ਦੀਆਂ ਵਾ।
ਤੇ ਇੱਧਰ ਉੱਧਰ ਥੋੜਾ ਸਿਰ ਤੇ ਆ
ਆਪਣੇ ਰਾਹ ਹੋਰ ਕਰਤਾ ਬਲੌਗ ਸਾਰਾ।
ਕਿਤੇ ਨਹੀਂ, ਆਪਾਂ ਇੱਧਰ ਥੋੜਾ ਲਾਇਆ ਸੀ ਉੱਧਰ।
ਇੱਥੋਂ ਤਾਂ ਹੀ ਕਵਰ ਹੋਇਆ ਸੀ ਉਦੋਂ, ਪਤਾ ਤੈਨੂੰ?
ਮੈਂ ਕਿਹੜਾ ਇੱਥੇ ਨਹੀਂ ਸੀ, ਗੱਲਾਂ ਵੇਖੀ ਕਰਦਾ ਕਰਦਾ ਜਿਵੇਂ ਮੈਂ ਵਿੱਚ ਵਿਆਹ ਦੇ ਹੈ ਹੀ ਨਹੀਂ ਸੀ।
ਅਮਰਿੰਦਰ ਬਾਹੂਬਲੀ ਦੇਖਿਆ, ਏਡੀ ਵਾੜੀ ਲਾ ਖੜਾ ਐਸੇ ਚੱਕ लेते हैं हम। ਸਾਗ ਖਾਣਾ ਕਿਹੜਾ ਸੌਖਾ ਹੀ ਆ। हाँ, बुरा हाल हो जाता है साग खाते खाते। ਉਹ ਲੈ ਟੁੱਟ ਗਿਆ ਉਹ ਪਿੱਛੇ
ਉਹ ਕੀ ਟੁੱਟ ਗਿਆ? ਹੋਰ ਤੂੰ ਕੀ ਕਰਨਾ ਸੀਗਾ?
ਸਿਰ।
ਕੰਮ ਨਵੇਂ ਨਵੇਂ ਹੀ ਕਰਦਾ ਤੂੰ ਸਾਰੇ।
ਮੈਂ ਕਿਹਾ ਸਾਗ ਕਿਹੜਾ ਸੌਖਾ ਖਾਣਾ ਪਿਆ।
ਤੇ ਬਗੈਰ ਜਾਂ ਤੋੜ ਜਾਂਦਾ ਰਾਹ 'ਚ ਇੱਥੇ।
ਉਹ ਕਿੱਧਰ ਗਈ
ਕੌਣ?
ਸਰੋ?
ਇੱਥੇ ਹੀ ਆ ਔਰ ਹੀ ਅੰਦਰ ਤੁਰੀ ਫਿਰਦੀ।
ਕਿਤੇ
ਠਹਿਰ ਠਹਿਰ ਠਹਿਰ, ਟੋਪੀ ਫੜਨ ਦੇ ਇੱਕ ਵਾਰੀ, ਆ ਫੜਨ ਦੇ, ਫੜ ਲਾ ਉਹਨੂੰ।
ਛੱਡ। हेलो गाइस, मेरी लट कैसी लग रही है? मेरी लट अच्छी लग रही है? ओके।
ਮੈਂ ਆਪ ਰੱਖ ਲੈਣੀ ਆ ਹੁਣ। ਇੰਨੇ ਕਟਾ ਕੇ ਨਾ ਨਿੱਕੇ ਨਿੱਕੇ ਕਰਾ ਦੇਣੇ।
हाँ, खड़ अम्मी उस तरह लेके अंदर जा, ਭੱਜ ਕੇ ਜਾ।
ਏਦਾਂ ਮੂੰਹ ਤੇ ਰੱਖਿਆ ਕਰੂੰ ਐ ਸਾਰਾ ਦਿਨ ਐਵੇਂ ਐਵੇਂ।
ਮੰਮੀ
ਮੰਮੀ ਨਹੀਂ ਵੇਲੀ।
ਤੂੰ ਉਸ ਤਰ੍ਹਾਂ ਤੇ ਲੈ ਗਿਆ, ਹੁਣੇ ਵੇਖੀ ਤੂੰ ਵਿਹਲੀ ਕਿਵੇਂ।
ਕਿਹਦੇ ਕਿਹਦੇ ਲਾਉਣਾ ਤੇਰੇ ਹੈ?
ਉਸ ਤਰ੍ਹਾਂ ਆ ਇਹਦੇ ਇਹਦੇ।
ਇਹਦੇ ਲਾਉਣਾ।
ਲਾ ਦਿੰਦੇ।
ਜੇ ਅਸੀਂ ਜਿਹੜੀ ਵਧਾਈ ਵੰਡਣੀ ਆ, ਅਸੀਂ ਜੀ ਉਹਦਾ ਹੁਣ ਲਿਖਦੇ ਹਾਂ ਵੀ ਅਸੀਂ ਮਿਠਾਈ ਕਿੰਨੀ ਕਿੰਨੀ ਲੈ ਕੇ ਆਉਣੀ।
ਹੂੰ।
ਨਾਨਾ ਜੀ, ਨਾਨੇ ਨੂੰ ਅੱਛਾ ਛੱਡ ਦਈਏ ਨਾਨੇ ਨੂੰ। ਆ ਲਿਖੀ ਹੋਈਆਂ 2-2 ਕਿਲੋ ਸਾਰੇ ਆ ਰਹੀਆਂ, 5 ਕਿਲੋ, 2 2 2
ਨਾ ਨਾ, ਕਿਲੋ ਕਿੱਥੇ ਲਿਖੀ? ਲਿਖਤੀ ਉਹ ਜਿਹੜੀ, ਹਾਂ ਉਹ ਲਿਖੀ ਆ ਤਾਂ ਜਿਹੜੀ ਕਰਦੇ ਹੋ ਨਾ।
2 2 ਆ ਆ ਅੱਛਾ, ਕਿਲੋ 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 ਕਿਲੋ, ਠੀਕ ਆ, 2-2 ਕਿਲੋ।
ਲਿਖੀ ਤਾਂ ਹੋਈ, ਜੋੜਨੀ ਆ ਬਸ।
ਮਾਸੜ ਉਹ 2 ਕਿਲੋ ਤਾਂ ਨਹੀਂ।
ਕੁਲਦੀਪ ਮਾਸੜ ਦੀ ਅੱਜ ਤੇ 1-1 ਕਿਲੋ ਕਰਤੇ।
ਹੋਰ।
ਕਿਵੇਂ?
ਹੋਰ ਇਹ ਤਾਂ ਆਪਣੀ ਹੈ ਇੱਧਰ ਤੇ।
ਅੱਛਾ।
ਇੱਕ ਹੋਰ ਹੈਗੀ ਰਮਨ, ਰਮਨ ਦੇ।
ਰਮਨ।
ਸਾਲੀ।
ਉਧਰ ਲਿਖਾਂਗੇ।
ਹਾਂ, ਇੱਧਰ ਲਿਖਾਂਗੇ।
ਹੂੰ।
ਚਾਚਾ ਤਾਂ ਇੱਥੇ ਲਿਖਾਂਗੇ।
ਹੈਂ?
ਹੋਰ
ਠੀਕ
ਸਾਲੀ।
ਹੈਂ, ਸਿੱਧੇ ਲਿਖ ਦਵਾਂ?
ਕੀ ਕਹਿੰਦਾ? ਕੀ ਕਹਿੰਦਾ?
ਕਹਿੰਦੇ ਕੀ ਲਿਖਾਂ ਸਾਲੀ? ਸਾਲੀ ਲਿਖ ਲਓ।
ਰਮਨ ਸਾਲੀ।
ਰਮਨ ਗਾਲ ਥੋੜੀ ਕੱਢਣੀ ਹੈ।
ਰਮਨ ਸਾਲੀ ਸੰਦੀਪ ਸਾਂਢੂ।
ਨਹੀਂ ਜੀ, ਮੈਂ ਤਾਂ ਰਮਨਦੀਪ ਸਿੰਘ ਹੀ ਲਿਖੂਗਾ। ਉਹ ਰਮਨਦੀਪ, ਰਮਨਦੀਪ ਕੌਰ ਤੇ ਜੀਜੇ ਦਾ ਨਾਂ ਹੀ ਲਿਖ, ਭਾਈ ਦਾ ਨਾਂ ਹੀ ਲਿਖ ਦਿੰਦੇ ਆ।
ਅੱਛਾ। ਲਿਖ ਲਓ।
ਸੰਦੀਪ ਆ ਇੱਕ ਹੀ ਤਰ੍ਹਾਂ ਸੰਦੀਪ ਸਾਂਢੂ।
ਚੱਲ ਰਮਨਦੀਪ ਲਿਖ ਦੇ। ਸਾਂਢੂ, ਸਾੜੂ।
ਸਾਲੀ।
ਰਮਨਦੀਪ ਕਿੰਨਾ ਪਿੰਡ ਸੀਗਾ?
ਚੜ ਜੀ। ਹਾਂ।
ਸ਼ਹਿਰ 'ਚ ਵੀ ਭੁੱਲ ਗਈ ਤੂੰ ਵੀ?
ਹੂੰ। ਨਹੀਂ, ਮੈਂ ਤਾਂ ਤੁਹਾਡਾ ਵੇਖਦੀ ਸੀ, ਤੁਹਾਨੂੰ ਯਾਦ ਕਿ ਨਹੀਂ।
ਸੋਚੀ ਜਾਂਦੀ। ਮੈਨੂੰ ਨਹੀਂ ਯਾਦ, ਮੈਨੂੰ ਆਪਦੇ ਮਾਸੀ ਮਾਸੜ ਦੇ ਪਿੰਡ ਨਹੀਂ ਯਾਦ ਤੇ
ਫਿਰ ਤੁਸੀਂ ਦੋਨੇ ਨਿਹਾਲ ਚੜ ਦੋਗੇ।
66 ਜੀ ਵੀ।
ਹੂੰ।
ਹੋਰ ਬਸ ਇੰਨੇ ਸੀ।
ਹਾਂ।
ਬਸ ਠੀਕ ਆ, ਚਲੋ ਜੀ।
ਹੈ ਵੇ, ਫਿਰ ਤੁਸੀਂ ਦੋਨੇ ਨਿਹਾਲ ਹੀ ਚੜ ਦੋਗੇ ਫਿਰ।
ਨਾਨਾ ਜੀ ਗੈਸੰਬਰ, ਨਾਨਾ ਜੀ ਗੈਸੰਬਰ। ਹਾਂ, ਹੁਣ ਖਾਈ ਜਾਂਦੇ ਅਸੀਂ ਰੋਟੀ। ਅੱਜ ਬਣਾਈਆਂ ਸੀ ਬਾਜਰੇ ਦੀਆਂ ਰੋਟੀਆਂ। ਕਿਹਨੇ ਕਿਹਨੇ ਪਸੰਦ ਆ, ਕਮੈਂਟ ਕਰਕੇ ਦੱਸਿਓ। ਆ ਦੇਖੋ, ਬਹੁਤ ਟੇਸਟੀ ਲੱਗਦੀਆਂ। ਬਹੁਤ ਟਾਈਮ ਬਾਅਦ ਖਾਧੀਆਂ। ਕਿੰਨਾ ਟਾਈਮ ਬਾਅਦ ਖਾਧੀਆਂ?
ਬਹੁਤ ਹੀ ਟਾਈਮ ਹੋ ਗਿਆ।
ਪਿਛਲੇ ਸਾਲ ਹੀ ਵਧੀਆ।
ਪਿਛਲੇ ਸਾਲ ਦੀਆਂ ਖਾਧੀਆਂ ਹੋਈਆਂ ਵੀ।
ਪਿਛਲੇ ਸਾਲ ਖਾਧੀਆਂ ਸੀ। ਤੇ ਜਿਹਨੇ ਜਿਹਨੇ ਖਾਣੀਆਂ ਆ ਜਾਓ ਖਾ ਲਈ ਇੱਥੋਂ ਤੇ। ਨਹੀਂ, ਜਿਹਨੇ ਜਿਹਨੇ ਖਾਣੀਆਂ ਆਪਦੀ ਬਣਾ ਖਾ ਲਓ। ਬਹੁਤ ਸਵਾਦ ਲੱਗਦੀਆਂ ਸਾਗ ਦੇ ਨਾਲ, ਉਹ ਵੀ ਖਾਧੀਆਂ ਹੁਣ। ਤੇ ਸੋ ਜਿਹੜਾ Gift ਸੀਗਾ ਉਹ ਹਜੇ ਆਇਆ ਨਹੀਂ, ਉਹ ਫਿਰ ਕੱਲ Anniversary ਹੈ ਸਾਡੀ ਤੇ ਕੱਲ ਨੂੰ ਹੀ ਆਊਗਾ। ਕੱਲ ਨੂੰ ਤੁਹਾਨੂੰ ਦਿਖਾਵਾਂਗੇ ਕੱਲ ਵਾਲੇ ਵਲੌਗ 'ਚ।
ਹੁਣ ਵੇਟ ਕਰਿਓ।
ਵੇਟ ਕਰਿਓ ਕੱਲ ਤੱਕ, ਕੱਲ ਵਾਲੇ ਵਲੌਗ 'ਚ ਦਿਖਾਵਾਂਗੇ। ਤੇ ਹੁਣ ਆਪਾਂ ਕਰਦੇ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।